ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਸੀ ਸਿੱਧੂ ਮੂਸੇ ਵਾਲੇ ਭਾਜੀ ਦੇ ਘਰ। ਸਵਾਰੀ ਚੱਕ ਲਈ ਸੀਗੀ, ਥੋੜ੍ਹਾ ਮੈਂ ਲੇਟ ਸੀਗਾ, ਥੋੜ੍ਹੇ ਉਹ ਵੀ ਲੇਟ ਸੀਗੇ, ਥੋੜ੍ਹਾ ਟਾਈਮ ਲੱਗ ਗਿਆ, ਉਹਦੇ ਕਰਕੇ ਆਪਾਂ ਲੇਟ ਹੋ ਗਏ। ਆਪਾਂ ਸਵਾਰੀ ਚੱਕ ਕੇ ਨਿਕਲ ਗਏ ਫਟਾਫਟ। ਨਾਲ ਹੀ ਆਪਾਂ ਭਾਜੀ ਦੇ ਪਹੁੰਚ ਗਏ ਹਵੇਲੀ, ਜਿਹੜੀ ਨਵੀਂ ਬਣਾਈ ਆ। ਆਹ ਪਾਰਕਿੰਗ ਆ, ਬਾਹਰ ਇੱਥੇ ਗੱਡੀਆਂ ਲੱਗਦੀਆਂ ਆ, ਨਾਲ ਹੀ ਅੰਦਰ ਗਏ। ਤੇ ਤੁਸੀਂ ਦੇਖੋ ਵੀ ਸਾਰਾ ਕੁਛ ਭਾਜੀ ਨੇ, ਅੰਕਲ ਹੋਣਾਂ ਨੇ ਬਹੁਤ ਵਧੀਆ ਬਣਾਇਆ ਪਿਆ ਆ। ਟਰੈਕਟਰ ਵੀ ਨਵੇਂ ਲਏ ਆ, ਸਿੱਧੂ ਭਾਜੀ ਦੇ ਕੁੱਤੇ ਆ। ਤੇ ਤੁਸੀਂ ਦੇਖੋ ਟਰੈਕਟਰ ਵੀ ਨਵੇਂ ਆ ਗਏ ਆ। 911 ਵੀ ਇਸ ਵੇਲੇ ਖੜ੍ਹਾ ਆ। ਜਿਹੜੀ ਗੱਡੀ ਦੇ ਉੱਤੇ ਭਾਜੀ ਨੂੰ ਗੋਲੀਆਂ ਮਾਰੀਆਂ ਸੀ, ਉਹ ਗੱਡੀ ਵੀ ਇੱਦਾਂ ਹੀ ਖੜ੍ਹੀ ਹੋਈ ਆ। ਤੇ ਤੁਸੀਂ ਦੇਖੋ ਆ ਭਾਜੀ ਦਾ 911 ਕਿੰਨਾ ਘੈਂਟ ਬਣਾਇਆ ਸੀ ਭਾਜੀ ਨੇ। ਤੇ ਤੁਸੀਂ ਆਹ ਦੇਖੋ ਗੱਡੀ ਇੱਦਾਂ ਹੀ ਖੜ੍ਹੀ ਆ। ਅੰਕਲ ਕਹਿੰਦੇ ਕੰਮ ਕੋਈ ਨਹੀਂ ਕਰਾਉਣਾ। ਸਾਨੂੰ ਕੋਠੀ ਦੇ ਵਿੱਚ ਕੋਈ ਵੀ ਨਹੀਂ ਮਿਲਿਆ, ਸਿਕਿਉਰਿਟੀ ਮਿਲੀ। ਚਲੋ ਮਨ ਥੋੜ੍ਹਾ ਜਿਹਾ ਦੁਖੀ ਹੋਇਆ, ਸਵਾਰੀ ਦਾ ਵੀ ਹੋਇਆ, ਮੇਰਾ ਵੀ ਹੋਇਆ, ਪਰ ਪਰਮਾਤਮਾ ਵੱਲੋਂ ਸਾਨੂੰ ਰਸਤੇ ਵਿੱਚ ਅੰਕਲ ਜੀ ਮਿਲ ਗਏ। ਮੈਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਗੁੱਡਵਿਲ ਕੀਤੀ, ਮਿਲੇ ਬਾਹਰ ਨਿਕਲ ਕੇ। ਆ ਸਿੱਧੂ ਭਾਜੀ ਦੀਆਂ ਮੂਰਤੀਆਂ ਬਣਾਈਆਂ ਹੋਈਆਂ, ਤੁਸੀਂ ਦੇਖੋ। ਫਿਰ ਆਪਾਂ ਉੱਥੇ ਵੀ ਗਏ ਜਿੱਥੇ ਭਾਜੀ ਦਾ ਦਾਹ ਸੰਸਕਾਰ ਕੀਤਾ ਸੀਗਾ। ਉੱਥੇ ਹੁਣ ਸ਼ੀਸ਼ਾ ਚੱਕਤਾ ਆ, ਵਧੀਆ ਬਣਾਈ ਹੋਈ ਆ ਜਗ੍ਹਾ, ਤੇ ਤੁਸੀਂ ਵੀ ਜਾਇਓ। ਤੇ ਆਹ ਅੰਕਲ ਜੀ ਨੇ ਫੋਟੋ ਕਰਾਈ।